ਕਿਉਂਕਿ ਉਸ ਲੇਡੀਜ਼ ਦੀ ਨਜ਼ਰਾਂ ਦੇ ਵਿੱਚ ਇਹ ਕਰੋੜਾਂ ਦੀ ਆ, ਉਸ ਲੇਡੀਜ਼ ਦੀ ਨਜ਼ਰਾਂ ਵਿੱਚ ਕਰੋੜਾਂ ਦੀ ਆ, ਕਿਉਂਕਿ ਉਹਨੂੰ ਇਹਦੇ ਵਿੱਚ ਦਿਖ ਰਿਹਾ ਵੀ ਇਸ ਕੁੜੀ ਕੋਲੇ ਪ੍ਰਾਪਰਟੀ ਆ, ਮੈਂ ਇਹਨੂੰ ਤੋਂ ਇੰਨਾ ਕੁਛ ਲੈ ਕੇ ਮੈਂ ਫਿਰ ਰਾਜ਼ੀਨਾਮਾ ਕਰਾਂ, ਫਿਰ ਮੈਂ ਪਿੱਛੇ ਆਪਦਾ ਬੈਕ ਸਟੈਪ ਲਵਾਂ।
ਕਿੰਨੇ ਕਰੋੜ ਦੀ ਕੋਠੀ ਹੈ ਇਹ?
ਇਹ ਤਾਂ ਹੁਣ ਤੁਸੀਂ ਆਪ ਹੀ ਪਤਾ ਕਰਾ ਲਓ ਜੀ, ਹੋਣੀ ਆ ਕੋਈ 80-90 ਲੱਖ ਦੀ ਕੁਛ ਹੁਣ ਦੇ ਰੇਟ 'ਚ ਹੋਣੀ ਆ। ਪਰ ਜਦੋਂ ਮੈਂ ਇਹ ਕੋਠੀ 2018 ਦੇ ਵਿੱਚ ਮੈਂ ਪਲਾਟ ਖਰੀਦਦੀ ਆ, ਉਸ ਟਾਈਮ ਇੱਥੇ ਸਿਰਫ 10,000 ਨੂੰ ਕੁਛ ਰੇਟ ਸੀਗਾ।
ਤੁਸੀਂ 1 ਕਰੋੜ ਦੀ ਮੈਨੂੰ ਦੇ ਦਿਓ ਇਹ ਕੋਠੀ।
ਲੈ ਲਓ ਜੀ, ਬਿਲਕੁਲ। ਮੈਂ ਤਾਂ
ਤੁਸੀਂ ਕਹਿ ਰਹੇ ਹੋ 80 ਲੱਖ ਦੀ ਹੈ, ਮੈਂ 10 ਲੱਖ ਵੱਧ ਕੇ ਦੇ ਦਿੰਦਾ ਤੁਹਾਨੂੰ।
ਮੈਨੂੰ ਇਸ ਤੋਂ ਵਧੀਆ ਕੀ ਹੋ ਸਕਦਾ?
ਕਰੋੜ ਰੁਪਈਏ 'ਚ ਕੋਠੀ ਕਿੱਥੇ ਅੱਜ ਦੀ ਡੇਟ 'ਚ ਇਹੋ ਜੀ ਕੋਠੀ ਕਰੋੜ 'ਚ ਕਿਵੇਂ ਬਣ ਜੂ, ਮੈਨੂੰ ਇਹ ਦੱਸੋ।
ਮੈਨੂੰ ਇਸ ਤੁਸੀਂ ਇਹ ਵੇਖੋ, ਤੁਸੀਂ ਆਹ ਵੇਖੋ ਜੀ, ਆਹ ਵੇਖੋ, ਮੇਰਾ 20 ਲੱਖ ਰੁਪਏ ਦਾ ਇਸ ਕੋਠੀ ਦੇ ਉੱਤੇ 2018 ਦੇ ਵਿੱਚ ਮੈਂ ਪਲਾਟ ਖਰੀਦਦੀ ਹਾਂ, 2020 ਦੇ ਵਿੱਚ, 2019 ਦੇ ਵਿੱਚ ਮੈਨੂੰ ਪਾਉਣਾ ਸਟਾਰਟ ਕਰਦੀ ਹਾਂ। ਮੇਰੇ ਪਾਪਾ ਖੁਦ ਠੇਕੇਦਾਰੀ ਦਾ ਕੰਮ ਕਰਦੇ ਆ। ਸਾਰੀ ਕਲੋਨੀ ਨੂੰ ਪੁੱਛੋ ਅਸੀਂ ਕਿਸ ਤਰ੍ਹਾਂ ਇਹਨੂੰ ਹੌਲੀ ਹੌਲੀ ਕਰਕੇ ਕਿੱਦਾਂ ਇਹ ਕੰਪਲੀਟ ਕੀਤਾ ਇਸ ਮਕਾਨ ਨੂੰ ਅਸੀਂ, ਕੋਈ ਇੱਕ ਦਿਨ 'ਚ ਨਹੀਂ ਬਣ ਗਿਆ ਇਹ। 20 ਲੱਖ ਦਾ ਮੇਰਾ ਆਹ ਜਿਹੜਾ ਲੋਨ ਹੈ ਮੇਰੇ ਕੋਲ ਇਸ ਕੋਠੀ।